ਤੂੰ ਇੱਧਰ ਆ ਜਾ ਹਰਮਨ, ਪਿੱਛੇ ਹੋ ਜਾ। ਹਾਂਜੀ, ਮੇਰੇ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਸੌਦੇ ਲੈਣ ਆਏ ਸੀਗੇ ਜੀ ਡੀ ਮਾਰਟ ਦੇ ਵਿੱਚੋਂ। ਆਹ ਦੇਖ ਲਓ, ਹਰਮਨ ਨੇ ਚੱਕਲਾ ਵੇਲਣਾ ਲੈ ਲਿਆ। ਇਹ ਕੀ ਹਰਮਨ?
ਕਲੇ।
ਕਲੇ, ਕਲੇ ਵਾਲਾ। ਇੱਧਰੋਂ ਹੋ ਜਾ। ਚੱਲ ਖੋਲ ਲਾ। ਹਾਂਜੀ, ਸੌਦੇ ਲਿਆਂਦੇ ਸੀਗੇ। ਹੁਣ ਹਰਮਨ ਦੀ ਮੰਮੀ ਸੌਦੇ ਰੱਖਣ ਲੱਗੀ ਆ ਗੱਡੀ ਦੇ ਵਿੱਚ। ਝੋਲਾ ਘਰੋਂ ਭੁੱਲਿਆ ਹੀ ਇਹਦੇ ਵਿੱਚ, ਇਹ ਕਹਿੰਦੇ ਚੱਲ ਆਈਂ ਰੱਖ ਲੈਂਦੀ ਹਾਂ, ਹੁਣ ਫਿਰ ਘਰੇ ਜਾ ਕੇ ਕੱਢ ਲਾਂਗੇ। ਅੱਗੇ ਅਸੀਂ ਬੈਗ ਜਿਹਾ ਨਾਲ ਰੱਖਦੇ ਹੁੰਦੇ, ਅੱਜ ਬੈਗ ਜਿਹਾ ਘਰੇ ਭੁੱਲ ਗਏ। ਹਰਮਨ ਆਪਣੀਆਂ ਚੀਜ਼ਾਂ ਦੇਖੀ ਜਾਂਦਾ ਵੀ ਹਾਂ ਮੈਂ ਆਹ ਲਿਆਂਦਾ। ਅੰਦਰ ਜਾ ਕੇ ਇਹਨੇ ਰੌਲਾ ਪਾ ਲਿਆ, ਕਹਿੰਦਾ ਮੈਂ ਆਹ ਲੈਣਾ ਵਾ। ਖਿਡੌਣਿਆਂ ਦੇ ਮਗਰੇ ਪੈ ਜਾਂਦਾ ਵਾ ਦੇਖ ਕੇ। ਮੈਂ ਅੱਗੇ ਦੀਵਾਲੀ ਆਉਂਦੀ ਆ, ਫਿਰ ਤੈਨੂੰ ਦੀਵਾਲੀ ਦੇ ਨੇੜੇ ਲੈ ਦਾਂਗੇ, ਨਾਲੇ ਤੇਰਾ ਜਨਮ ਦਿਨ ਵੀ ਆਉਂਦਾ ਵਾ, ਉਦੋਂ ਤੈਨੂੰ ਲੈ ਦਾਂਗੇ। ਇਹ ਡੀ ਮਾਰਟ ਬਣਿਆ ਆਪਣੇ ਸਾਹਨੇਵਾਲ ਦੇ ਕੋਲ। ਆਹ ਮੇਨ ਰੋਡ ਆ ਸਾਹਮਣੇ, ਬਿਲਕੁਲ ਮੇਨ ਰੋਡ ਦੇ ਸਾਹਮਣੇ ਡੀ ਮਾਰਟ ਬਣਿਆ ਹੋਇਆ ਵਾ। ਆਹ ਸਾਰਾ ਦਿੱਲੀ ਵਾਲਾ ਮੇਨ ਰੋਡ ਜਾਂਦਾ ਵਾ। ਲੈ ਹਰਮਨ ਖੜਾਇਆ, ਉੱਥੇ ਲੈ ਜਾ, ਉਹ ਉੱਥੇ ਖੜਾਇਆ, ਉਹ ਉਹ ਤੇ ਜਿੱਥੇ ਉਹ ਤੇ ਖੜਾਏ ਹੋਏ ਉੱਤੇ ਦੀ ਲੈ ਜਾ, ਉੱਪਰ ਉੱਪਰ ਦੀ ਲੈ ਜਾ, ਘੁਮਾ ਕੇ ਲੈ ਜਾ, ਲੈ ਜਾ। ਜਗ੍ਹਾ ਵਧੀਆ, ਖੁੱਲ੍ਹੀ ਡੁੱਲਾ ਬਣਿਆ ਹੋਇਆ ਵਾ। ਪਾਰਕਿੰਗ ਨੂੰ ਵੀ ਜਗ੍ਹਾ ਬਹੁਤ ਵਾ। ਸ਼ਨੀ ਐਤਵਾਰ ਨੂੰ ਬਹੁਤ ਲੋਕ ਆਉਂਦੇ ਆ ਉਰੇ ਸੌਦਾ ਸੌਦਾ ਲੈਣ।
ਪੂਰੀ ਲੈ ਜਾਣਾ ਉੱਥੇ।
ਮੂਹਰੇ ਨਾ ਪੁੱਤ, ਅੱਗੇ ਨੂੰ ਕਰਿਆ ਆਉਂਦਾ ਥੋੜ੍ਹਾ ਜਿਹਾ। ਇੱਧਰ ਸਬਵੇ ਆ ਨਾਲ, ਇੱਧਰ ਆਪਣਾ ਇੱਧਰਲੀ ਸਾਈਡ ਆ ਜਾਂਦਾ red mango, red mango golden hut.
ਸਾਡਾ ਗੋਲਡਨ ਹੱਟ ਵਾ। ਹੁਣ ਹਰਮਨ ਉੱਥੇ ਜਾ ਕੇ ਰੌਲਾ ਪਾਊਗਾ ਵੀ ਮੈਂ ਗੋਲਡਨ ਹੱਟ ਜਾਣਾ ਵਾ। ਇਹ ਕੀ ਆ ਪੁੱਤ?
ਅਰੇ
ਇਹਦੇ ਚ ਕੀ ਕਰਨਾ ਹਰਮਨ?
ਮੈਂ ਹੁਣ ਕੀ ਕਰੂੰਗਾ? ਡਾਲਫਿਨ।
ਇੱਕੋ ਪੋਚਾ ਲਿਆਂਦਾ ਹੈ। ਪੋਚਾ ਉਹ ਕੀ ਹੈ?
ਮੰਮੀ ਨੂੰ ਪੁੱਛ ਲਿਆ।
ਹਾਂ, ਇਹ ਕਾਫੀ ਲੰਮਾ ਹੋ ਜਾਂਦਾ ਹੈ ਨਾ।
ਆਹ ਚੀਜ਼ ਲਿਆਂਦੇ ਵੀਰੇ,
ਵਧੀਆ ਚੀਜ਼ ਆ ਝਾੜਨ ਝੂੜਨ ਨੂੰ।
ਆਹ ਦੇਖੋ,
ਹਾਂ, ਵਾਹਵਾ ਲੰਮਾ ਹੋ ਜਾਂਦਾ ਵਾ।
ਵਾਹ ਵਾਈ
ਬਾਹਲੇ ਬਾਹਲੇ ਬਾਹਲੇ।
ਵਾਹਵਾ ਵਾ।
ਦੇਖੋ ਵੀਰੇ, ਆ ਵੀਰੇ, ਐਦਾਂ ਜਿੰਨਾ ਮਰਜ਼ੀ ਦੂਰ ਕਰੀ ਚੱਲੋ, ਐ ਫਿਲਟਰ ਸਾਫ਼ ਕਰੋ, ਕੁਝ ਵੀ ਕਰੋ, ਦੂਰ ਤੋਂ ਕਰਕੇ ਉਹ ਮਾਰੀ ਨਾ, ਉੱਧਰ ਨਾ ਮਾਰੀ ਅੱਗੇ।
ਹਾਂ ਹਾਂ, ਬਹੁਤ ਵਧੀਆ ਚੀਜ਼ ਹੈ। ਹੂੰ, ਜੋ ਕੁਛ ਮਰਜ਼ੀ ਕਰ, ਵਧੀਆ ਚੀਜ਼ ਆ ਇਹ।
ਹੂੰ
ਉਹ ਕਰੋ।
ਹਰਮਨ ਤਾਂ ਆਪਣਾ ਹੀ ਪੈ ਜਾਂਦਾ ਵਾ।
ਇੱਧਰ ਵੀ ਆਪਾਂ ਕੈਮਰਾ ਵੀ ਲਾ ਸਕਦੇ ਹਾਂ ਨਾ, ਕੈਮਰਾ ਉੱਤੇ ਜਿਹੜੀ ਉਹ ਚੀਜ਼ ਆ ਆਪਣੇ ਕੋਲੇ ਘਰੇ ਵਾਲੀ।
ਹੈਂ, ਕਿਵੇਂ? ਹਾਂ ਹਾਂ ਹਾਂ, ਕੈਮਰੇ ਉੱਥੇ ਵੀ ਸਾਫ਼ ਕਰ ਸਕਦੇ ਆ।
ਹਾਂ,
ਇਹ ਤਾਂ ਜਿੱਥੇ ਮਰਜ਼ੀ ਸਾਫ਼। ਹਰਮਨ ਤਾਂ ਆਪਣਾ ਹੀ ਪੈ ਜਾਂਦਾ ਵਾ ਜਾ ਕੇ।
ਨਾਲ ਹੀ ਪੁੱਛ ਸੀ
ਆਹ ਗੱਡੀ ਲੈ ਲਓ, ਲੈ ਲਓ, ਉੱਥੇ ਚਲਾਉਣ ਲੱਗ ਜਾਂਦਾ ਗੱਡੀਆਂ, ਹਨਾ ਹਰਮਨ?
ਆਹ ਬੰਦ ਕਰ ਦੋ ਹੁਣ।
ਕਿੰਨੀਆਂ ਗੱਡੀਆਂ ਦੇਖੀਆਂ ਸੀ
ਕੱਥਾ
ਅੰਦਰ?
ਇੱਕ ਮੇਰੀ।
ਦੇਖਦਾ ਤਾਂ ਸੀਗਾ ਚਲਾ ਚਲਾ ਕੇ।
ਹਾਂ, ਕੱਥਾ ਦੇਖਿਆ ਨੇ ਉਹ।
ਹਾਂ,
ਉਹ ਤਾਂ ਵੀਰੇ ਚੈਕਿੰਗ ਕਰਦਾ ਸੀ ਵੀ ਕਿਹੜੀ ਵਧੀਆ ਹਨਾ।
ਅੱਛਾ।
ਉਹ ਮੈਂ ਦੇਖਾ, ਮੈਨੂੰ ਸਮਾਈਲੀ ਬਣੀ ਆ ਇੱਧਰ ਸਮਾਈਲੀ।
ਹੂੰ, ਦੂਸਰਾ ਸਮਾਨ ਉਹ ਇੱਥੇ ਮਹਿੰਗਾ ਹੈ ਨਾ, ਜਿਵੇਂ ਉਹ ਆਪਣਾ ਪਲਾਸਟਿਕ ਪਲੂਸਟਿਕ ਵਾਲਾ ਰਵੀ ਹੈ ਨਾ।
ਡੈਡੀ, ਮੈਨੂੰ ਸਮਾਈਲੀ। ਚੁੱਪ। ਡੈਡੀ, ਆਵੇ ਵੀਡੀਓ ਪਾ ਦਿਓ।
ਉਹ ਮਹਿੰਗਾ
ਹਾਂ, ਕੁੱਕਰ ਕਾਕਰ ਹੈ ਨਾ।
ਡੈਡੀ, ਆਵੇ ਵੀਡੀਓ ਪਾ ਦਿਓ।
ਹਾਂ, ਪਾ ਦੇਵਾਂ ਤੇਰੇ ਵਿੱਚ ਵੀਡੀਓ ਬਣਾ ਕੇ ਪਾ ਦਵਾਂ,
ਉਹ ਵਿਸ਼ਾਲ ਮਹਿੰਗਾ ਮਹਿੰਗਾ ਸਸਤਾ ਵੀਰੇ ਮੇਰੇ ਹਿਸਾਬ ਨਾਲ।
ਹਾਂ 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 ਹਾਂ।
ਫਿਰ ਕਹੋਗੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵਿਸ਼ਾਲ ਵਾਲੇ ਦਾ ਮੈਨੂੰ ਲੱਗਦਾ ਫਰਕ ਵਾ ਰੇਟ ਦਾ, ਹਨਾ?
ਹਾਂ ਵੀਰੇ, ਪਰ ਉਹਨਾਂ ਦੀ ਕੰਪਨੀ ਹੈ, ਮੇਰੇ ਹਿਸਾਬ ਨਾਲ ਫਰਕ ਆ,
ਚੱਲ ਉਹ ਬੇ
ਹਾਂ,
ਉਹ ਵੀ ਹੋ ਸਕਦਾ ਵਾ।
ਫਰਕ ਇੱਥੇ ਕੱਪੜੇ ਦਾ, ਜੇ ਹੁਣ ਕੱਪੜਿਆਂ ਦੇ ਕੱਪੜਿਆਂ ਦੀ ਕੁਆਲਿਟੀ ਵੀ ਨਹੀਂ ਹੈਗੀ।
ਜਿੱਦਾਂ ਹੁਣ ਬਜਾਜ ਦੇ ਸੀਗੇ ਸਾਰਾ ਉਰੇ।
ਹਾਂ, ਪਰ ਇੱਥੇ ਕੰਪਨੀ ਦੀ ਚੀਜ਼ ਆ ਨਾ, ਬਜਾਜ ਹੋ ਗਿਆ, ਪੈਗਨ ਵਾਲੇ,
ਹਾਂ, ਗੱਲ ਇਹ ਪੈਂਦੀ ਕੋਈ ਕੰਪਨੀ ਬਜਾਜ ਹੋਵੇ, ਉਹਨਾਂ ਦੀ ਕੋਈ ਕੰਪਨੀ ਨਹੀਂ ਹੈਗੀ ਆਪਣੇ।
ਉਹਨਾਂ ਦੇ ਆਪਣਾ ਹੀ ਆ ਸਮਾਨ ਜੇ ਭਲੀ ਜੀ ਨੂੰ, ਉਹ ਸਾਰਾ ਉਹਨਾਂ ਦਾ ਹੀ ਆ ਉਹਦੇ ਕੋਲ, ਇੱਕੋ ਕੰਪਨੀ ਜੀ ਦਾ ਹੈਗੀ ਕੋਈ ਕੰਪਨੀ ਜੀ, ਉਹੀ ਕੰਪਨੀ ਜੀ ਦਾ ਵੱਧ ਸਮਾਨ ਆ ਉਹਨਾਂ ਕੋਲ ਜ਼ਿਆਦਾ।
ਜੇਬ ਚ ਪਾ ਲਓ।
ਹੂੰ, ਕੀ ਲਿਆਂਦਾ ਫਿਰ ਤੂੰ?
ਨਹੀਂ
ਬਸ ਹੋਰ ਨਹੀਂ ਕੁਛ ਲਿਆਂਦਾ? ਬੈਗ ਵੀ ਨਹੀਂ ਮਿਲਿਆ ਤੈਨੂੰ? ਚੱਲ ਅੱਗੇ ਲੈ ਦਾਂਗੇ, ਅੱਗੇ ਤੇਰਾ ਜਨਮ ਦਿਨ ਵੀ ਆਉਂਦਾ, ਨਾਲੇ ਦਿ- ਦੀਵਾਲੀ ਵੀ ਆਉਂਦੀ ਆ, ਫਿਰ ਸਮਾਨ ਲੈਣਾ ਵਾ।
ਬਈ ਮੇਰਾ ਵੀ ਬਰਥਡੇ
ਹੂੰ,
ਪਤਾ।
ਬਾਈ ਤੇਈ ਚੌਵੀ ਵਾਲੇ ਵੀਰੇ,
ਦੀਵਾਲੀ ਨੂੰ ਆਇਆ ਫਿਰ ਦੀਵਾਲੀ ਤੇ ਫਿਰ ਸਮਾਨ ਲਿਆਉਣਾ ਪੈਣਾ ਰਵੀ ਮੂਹਰੇ, ਸੌਦੇ ਪੱਤੇ।
ਡੈਡੀ, ਸਾਡੇ ਤਿੰਨਾਂ ਦਾ ਬਰਥਡੇ ਆ।
ਹੂੰ
ਬਾਈ ਤੇਈ ਚੌਵੀ ਵਾਲੇ ਵੀਰੇ ਅਸੀਂ।
ਪਹਿਲਾਂ ਸਟੈਫੀ, ਫਿਰ ਰਵੀ, ਫਿਰ ਮੇਰਾ।
ਹੂੰ, ਅੱਛਾ, ਪਹਿਲਾਂ ਸਟੇਫੀ ਦਾ, ਸਟੇਫੀ ਦਾ ਕਿੰਨੇ ਦਾ?
ਹਾਂ, ਬਾਈ ਨੂੰ ਸਟੈਫੀ ਦਾ, ਫਿਰ ਰਵੀ ਦਾ, ਫਿਰ
ਹਾਂ
ਇਹ ਵੀਰੇ ਉਲਟਾ ਹੋਇਆ ਨਾ ਕੰਮ,
ਮੇਰਾ।
ਹਾਂ
ਪਹਿਲਾਂ ਉਹਦਾ ਸਟੈਫੀ ਦਾ ਹੋਣਾ ਜੇ, ਫਿਰ ਹਰਮਨ ਦਾ, ਫਿਰ ਮੇਰਾ।
ਉਲਟਾ ਹੈ।
ਹਾਂ
ਨਹੀਂ
ਹੁਣ ਉਲਟਾ ਹੋ ਗਿਆ, ਹੁਣ ਪਹਿਲਾਂ ਸਟੈਫੀ ਦਾ, ਫਿਰ ਮੇਰਾ, ਗੱਬੇ ਮੈਂ ਆ ਗਿਆ, ਫਿਰ ਇਹ ਆ ਗਿਆ,
ਹਾਂ, ਸਹੀ ਗੱਲ ਆ, ਫਰਕ ਪਿਆ ਹੋਇਆ।
ਨਹੀਂ ਨਹੀਂ,
ਫਰਕ ਪੈ ਗਿਆ ਨਾ।
ਹੂੰ, ਪਹਿਲਾਂ ਵੱਡੇ ਦਾ ਹੋਣਾ ਚਾਹੀਦਾ ਸੀਗਾ।
ਉਹੀ ਗੱਲ ਆ।
ਮੈਂ ਸਭ ਤੋਂ ਫਸਟ ਆ।
ਤੂੰ ਤੂੰ ਤਾਂ ਚੌਵੀ ਆ।
ਕਿਵੇਂ ਬਸ
ਮੈਂ ਆਂਟੀ ਆ।
ਫੇਰ
ਓਏ ਭਾਈ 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 ਭਾਈ, ਬਹਿ ਜਾ ਹਰਮਨ, ਦਾਲਾਂ ਪੁੱਤ ਪੱਟ ਜਾਣੀ, ਰਹਿਣ ਦੇ, ਰਹਿਣ ਦੇ।
ਨਾ ਨਾ ਨਾ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਬਰਗਰ ਖਾਣਾ ਵਾ
ਨਹੀਂ
ਹੈਂ ਕਿ ਪੀਜ਼ਾ ਹੁੰਦਾ ਇਹਨਾਂ ਦੇ?
ਹਾਂ, ਕੋਈ ਨਾ, ਖਾ ਲਾਂਗੇ ਜਿਹੜਾ ਕੁਛ ਵੀ ਆਊਗਾ।
ਜਿਹੜਾ ਕੁਛ ਵੀ ਹੋਊਗਾ ਸਾਰਾ ਕੁਛ ਹੀ ਹਜਮ।
Chicken chicken chicken.
Chicken ਖਾਊਂਗਾ ਜੀ।
ਟੋਮੀਨੋ।
ਕਿੱਥੇ ਲਾਵਾਂਗੇ ਗੱਡੀ? ਇੱਧਰ ਲਾਓ।
ਸਾਰੇ ਡਿਲੀਵਰੀ ਵਾਲੇ।
ਇਹ ਟੋਮੀਨੋ ਸਾਡਾ
ਇਹ ਡੋਮੀਨੋ
ਡੋਮੀਨੋਜ਼ ਇੱਕ, ਸਬਵੇ,
ਯਾਰ, ਲਾ ਦੋ ਵੀਰੇ ਗੱਡੀ, ਇੱਧਰ ਲਾ ਦੋ
ਬਰਿਸਤਾ।
ਬਿਸਤਾ ਤੇ ਕਿਹੜੇ
ਭਰਾਵੋ।
ਹੈ
ਬਰਿਸਤਾ ਵਾਲਿਆਂ ਦੇ ਤੇ ਸੈਂਡਵਿਚ ਨੇਗੇ।
ਕੋਈ ਨਾ, ਸਾਡੇ ਵਿੱਚ ਖਾ ਲਾਂਗੇ।
ਸਬਵੇ ਵਾਲਿਆਂ ਦੇ ਆ ਹੁੰਦਾ ਸਬਵੇ।
ਯਾਰ, ਇੱਥੇ ਲਾ ਦੋ।
ਲਾਉਣੇ ਆ ਹੁਣ, ਘੁਮਾ ਕੇ ਲਾਵਾਂ ਕਿਸੇ ਲੋਟ। ਤੂੰ ਤਾਂ ਐਂ ਕਹੀ ਜਾਂਦਾ ਵੀ ਐਂ ਲਾ ਦੋ।
ਚਲੋ ਲਾ ਦੋ, ਬਸ ਬਸ ਬਸ। ਮੇਰਾ ਫੇਵਰੇਟ ਮੰਮੀ, ਮੇਰਾ ਫੇਵਰੇਟ ਦੇਣਾ ਨਾ।
ਫੇਵਰੇਟ ਕੀ? ਪਹਿਲਾਂ ਵੀ ਤਾਂ ਲਿਆ ਕੇ ਦਿੱਤਾ ਸੀ ਫੇਵਰੇਟ।
ਲਓ ਜੀ
ਉਹ ਤਾਂ
ਜਦੋਂ ਦਾ ਫੇਵਰੇਟ ਦਾ ਉਹ ਕਰ ਸਮੈਲ ਚੜ ਚੜ ਅੱਖ ਚੋਂ ਪਾਣੀ ਨਿਕਲੀ।
ਭਾਬੀ ਰੋਈ ਜਾਂਦੇ ਤੇ
ਹਰਮਨ ਕੋਕ
ਹੋਰ ਮੇਰੇ ਮੈਂ ਧੁੱਪ 'ਚ ਸਹਿ ਨਹੀਂ ਹੁੰਦੀ ਮੇਰੇ ਤੋਂ।
ਨਾ ਆਵਾ ਮਜ਼ਾ।
ਮਾਜਾ ਮਾਜਾ ਠੰਡਾ ਨਹੀਂ ਹੈਗਾ ਜ਼ਿਆਦਾ?
ਹਾਂ ਯਾਰ, ਥੋੜਾ ਜਿਹਾ ਅੰਡਾ ਬੰਨਾ।
ਵਧੀਆ ਨਹੀਂ ਆਉਂਦੀ ਵੀਰੇ, ਖਰਾਬ ਹੋ ਗਈ।
ਥੋੜ੍ਹਾ ਜਿਹਾ ਠੰਡਾ, ਮੈਨੂੰ ਤਾਂ ਵੱਧ ਠੰਡਾ ਲੱਗਦਾ। ਦੱਸ ਦੇ ਜੇ ਜ਼ਿਆਦਾ ਠੰਡਾ ਵਾ। ਗਰਮ ਕਰਾ ਕੇ ਦਵਾਂ? ਹੂੰ ਵੱਧ ਠੰਡਾ ਧੁੱਪੇ ਰੱਖਿਆ ਨੇ ਮਾੜਾ ਜਿਹਾ।
ਧੁੱਪੇ ਕੇ ਰੱਖਣਾ ਭਰਾਵੋ।
ਬੰਦ ਹੋ ਹੋ ਜਾਊਗਾ, ਗਰਮ ਹੋ ਜਾਊਗਾ। ਹੈ ਭਰਾਵਾ, ਗਰਮ ਹੋ ਜੂ ਥੋੜ੍ਹਾ ਜਿਹਾ। ਧੁੱਪੇ ਰੱਖ ਦੀ। ਚੱਕ ਤੇਰੇ ਵਾਲਾ ਜਿਹੜਾ ਹੈਗਾ,
ਪਹਿਲਾਂ ਮੈਨੂੰ ਤਾਂ ਆਪਾਂ ਚੱਕ ਲੈ, ਜਿਹੜਾ ਚੱਕਣਾ ਚੱਕ ਲੈ।
ਤੇਰੇ ਵਾਲਾ ਹੀ ਆ।
ਹਾਂ, ਇਹਦੇ ਵਾਲਾ ਚੀ- ਨਹੀਂ ਵੀਰੇ, ਉਹ ਪੁੱਠੇ ਵਾਲਾ ਇਹਦਾ ਚਿਕਨ ਵਾਲਾ, ਚਿਕਨ ਵਾਲਾ।
ਆਹ ਵਾ ਤੇਰੇ ਵਾਲਾ।
ਲੋ ਯਾਰ, ਇੱਥੇ ਕਰ
ਕਿੱਦਾਂ ਦਾ ਸੀ ਹਰਮਨ?
ਚੱਬ ਕਢਾਈ ਪਿਆ ਸੀਗਾ।
ਹਰਮਨ ਤਾਂ ਵਧੀਆ ਲੱਗਿਆ।
ਉਧਰ ਹੀ ਪੁੱਛ ਵੀਰੇ।
ਹੂੰ
ਹੋਰ ਯਾਰ, ਮੈਂ ਸਾਰਾ ਖਾਣਾ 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 ਪੀਣਾ ਨਹੀਂ ਆਉਂਦਾ।
ਹੂੰ ਖੰਡਾਰਾ ਪਾਇਆ।
ਹਰਮਨ, ਆਹ ਖਾਣਾ ਨਹੀਂ? ਤੂੰ ਤਾਂ ਇਹੀ ਪੀ ਜਾਂਦਾ ਵਾ।
ਇਹਨਾਂ ਨੂੰ ਕਿੱਥੇ ਆਉਂਦਾ ਬਰਗਰ ਖਾਣਾ? ਉਹ ਵੀ ਸਾਬੇ ਦਾ ਖੰਡਾਇਆ ਹੋਇਆ ਵਾ ਜਮਾਂ। ਆਪਾਂ ਨੂੰ ਤਾਂ ਉਹਦੇ ਦੁਕਾ ਰੇਹੜੀ ਵਾਲੇ ਵਧੀਆ ਲੱਗਦਾ ਵਾ।
ਅੱਖਾਂ ਚੋਂ ਪਾਣੀ ਨਿਕਲੀ। ਮੈਨੂੰ ਤਾਂ ਸੱਚੀ ਗੱਲ ਆ, ਮੈਨੂੰ ਤਾਂ ਉਹੀ ਪੰਦਰਾਂ ਰੁਪਏ ਵਾਲਾ ਵਧੀਆ ਲੱਗਦਾ।
ਨੂਡਲ ਨੂਡਲ ਪਾਏ ਹੋਣੇ ਜਿਹ 'ਚ ਜਿਹ 'ਚ ਨੂਡਲ ਨਾਡਲ ਪਾਏ ਹੋਣ, ਉਹੀ ਵਧੀਆ ਲੱਗਦਾ।
ਗੋਭੀ ਪਈ ਹੈ।
ਇਹ ਤਾਂ ਨਿਰੀ ਗੋਭੀ ਪਾਈ ਹੋਈ।
ਬਸ ਆ ਫੜ।
ਉਹ ਵੀ ਠੰਡਾ ਪਿਆ ਵਾ। ਖਾ ਲਓ ਹੁਣ।
ਮੈਂ ਵੀ ਹੁਣ
ਹਾਂਜੀ ਹਰਮਨਵੀਰ ਸਿੰਘ ਜੀ, ਕਿਵੇਂ ਲੱਗਿਆ?
ਚੱਬ ਕਢਾਇਆ ਹੋਇਆ ਸੀਗਾ।
ਹਰਮਨ ਨੂੰ ਵਧੀਆ ਲੱਗਿਆ ਬਸ,
ਬੇਕਾਰ ਸੀਗਾ, ਬੇਕਾਰ।
ਬਾਕੀ ਤਾਂ ਕਿਸੇ ਨੂੰ ਨਹੀਂ ਵਧੀਆ ਲੱਗਿਆ। ਹਰਮਨ ਨੂੰ ਸਾਰਿਆਂ ਤੋਂ ਵਧੀਆ ਲੱਗਿਆ।
ਧੁੱਪ ਪੈਂਦੀ ਅੱਖ 'ਚ।
ਹਰਮਨ ਕਹਿੰਦਾ ਚਿੱਬ ਕੱਢੇ ਹੋਏ ਸੀਗੇ।
ਬਾਕੀ ਚੱਬ ਕੱਢੇ ਹੋਏ ਸੀਗੇ।
ਇਹ ਇੱਕ ਅੱਧਾ ਤਾਂ ਆਰਮ ਨੇ ਨਿਕਲਦੀ ਸਾਰ ਵੀਰੇ ਖੰਡਾਇਆ ਉਹ ਪੂਰਾ।
ਹੈਂ?
ਨਿਕਲਦੀ ਸਾਰ ਚੱਕ ਕੇ ਖੰਡਾਇਆ।
ਹਾਂ।
ਫਿਰ ਇਹਨੇ ਖਾਧਾ, ਫਿਰ ਕਹਿੰਦਾ ਵਧੀਆ ਲੱਗਿਆ। ਆਪਾਂ ਨੂੰ ਕੁਝ ਲੱਗਿਆ, ਸਾਰਾ ਕੁਝ ਤਾਂ ਠੰਡਾ ਠੰਡਾ ਸੀ ਇਹ ਚ।
ਤੁਹਾਡੀ ਐਨਕ ਹੈਗੀ
ਹੈਂ?
ਕਿਤੇ ਨਿਗਾਹ ਆਈ
ਸਾਰਾ ਕੁਝ ਤਾਂ ਠੰਡਾ ਸੀਗਾ ਵਿੱਚ ਉਹ।
ਹਾਂ, ਇਹਨੂੰ ਵਧੀਆ ਲੱਗਿਆ ਬਸ।
ਮੈਨੂੰ ਤਾਂ
ਕੱਲੀ ਬੰਦ ਗੋਭੀ ਸੀ ਉਹ ਚ, ਇੱਕ ਵੀ ਨਹੀਂ ਇੰਨੀ ਵਧੀਆ ਸੀਗੀ।
ਮੇਰੀ ਗੱਲ ਸੁਣ, ਮੰਮੀ ਤਾਂ ਗਰਮ ਗਰਮ ਲੱਗਿਆ।
ਆਪ ਲੈ ਲੈਣਾ ਸੀ ਇਹਦੇ ਨਾਲ ਤਾਂ ਪੀਜ਼ਾ ਕਰ ਲੈਣਾ ਡੋਮੀਨੋਜ਼।
ਹੂੰ, ਕਿੰਨੇ ਦਾ ਵਾ?
ਡੋਮੀਨੋਜ਼ ਦਾ ਪੀਜ਼ਾ ਲੈ ਲੈਣਾ ਸੀ ਹਰਮਨ ਉਹੀ ਨਾਲੇ।
ਚਲੋ ਕੋਈ ਨਹੀਂ ਬਾਬੀ ਜੀ, ਖਾ ਕੇ ਪਤਾ ਲੱਗਦਾ ਉਹ।
ਆਹ ਖਾ ਕੇ ਪਤਾ ਲੱਗਦਾ ਕੋਈ ਵੀ ਚੀਜ਼ ਆ।
ਇੱਕ ਵਾਰੀ ਹੁਣ ਖਾ ਲਿਆ, ਅੱਗੇ ਤਾਂ ਆਪਾਂ ਉਹਦੇ ਕੰਨੀ ਮੂੰਹ ਨਹੀਂ ਕਰਾਂਗੇ।
ਨਾ।
ਆ ਕਿਵੇਂ ਫਿਰੀ ਜਾਂਦੀ ਵੀਰੇ ਪਾਲਕ ਨੂੰ? ਲੜ ਪਈ, ਲੜ ਪਈ, ਲੜ ਪਈ, ਲੜ ਪਈ ਭਾਬੀ।
ਹੂੰ ਹੂੰ, ਕਲੇਸ਼ ਵੇ।
ਕਲੇਸ਼ ਪਾਉਂਦੀ ਆ ਪੂਰਾ। ਨਹੀਂ, ਕਲੇਸ਼ ਨਹੀਂ, ਉਹ ਕਹਿੰਦੀ ਆ ਵੀ ਤੂੰ ਗੱਡੀ ਲੈ ਕੇ ਚਲੇ ਜਾ ਭਾਵੇਂ। ਵੀ ਨਾ ਕਿਤੇ ਕਲੇਸ਼ ਕਰਨ ਲੱਗੇ।
ਚਾਹੇ ਸੂਟ ਵਾਲਿਆਂ ਦੇ ਵਧੀਆ ਹੁੰਦੇ ਨੇ,
ਹੂੰ।
ਉਹਨਾਂ ਦਾ ਸਾਰਾ ਕੁਝ ਟੇਸਟੀ ਆ।
ਕਿੱਧਰ ਵੀਰੇ ਆਪਾਂ ਚਾਹ ਚੂਰੀ ਪੀ ਕੇ ਆਉਣੀ ਆ ਉਹ।
ਉਹਨਾਂ ਦੇ ਵੀ ਨਹੀਂ ਵਧੀਆ ਹੈ ਘਰ ਵੀ।
ਚਾਹ ਚੂਰੀ ਨਹੀਂ ਖਾਧੀ
ਵਧੀਆ।
ਮੈਂ ਪੀਤੀ ਹਾਂ, ਮੈਂ ਪੀਤੀ ਆ, ਚਾਹ ਪੀਤੀ ਉਹਦੇ ਜਮੇ ਨਹੀਂ ਸਵਾਦ ਹੈਗੀ।
ਉਹਦੇ। ਕਿੱਦਣ?
ਜਿੱਦਣ ਦਾ ਇਹਨੂੰ ਉੱਥੇ ਬਿਠਾਇਆ ਸੀਗਾ, ਉਹ ਪਾਰਲਰ ਜਿਹੇ ਚ ਨਹੀਂ ਸੀ ਤੂੰ ਗਈ,
ਮੈਨੂੰ ਵੀ ਘਰ ਆ ਗਿਆ।
ਅੱਛਾ।
ਉਦੋਂ ਮੈਂ ਚਾਹ ਪੀਤੀ ਸੀਗੀ, ਜਮੇ ਨਹੀਂ ਸੀ ਸਵਾਦ ਬੈਕ।
ਚੂਰੀ।
ਨਾ ਨਾ, ਚੂਰੀ ਚੋਰੀ ਨਹੀਂ ਖਾਧੀ,
ਹਰਮਨ ਬਹਿ ਜਾ ਪੁੱਤ, ਜ਼ਿਆਦਾ ਉਹ ਨਾ ਕਰਦੀ, ਬੈਠੋ ਰਵੀ ਨਾ ਬਹਿ ਜਾ, ਨਹੀਂ ਮੇਰੇ ਕੋਲ ਆ ਜਾਓ।
ਚਾਹ ਪੀਤੀ ਸੀ ਗੱਲੇ।
ਇੱਕ ਵਾਰੀ ਵੀਰੇ ਆਪਾਂ ਬਰਗਰ ਵਾਟੇ ਗਏ ਸੀ, ਕਿੱਥੇ ਗਏ ਸੀਗੇ?
ਇੱਧਰ ਨੂੰ ਚੱਲੇ ਆ, ਇੱਧਰ ਨੂੰ।
ਕਦੋਂ ਦਰਾਏ?
ਜਦ ਕੁੱਲੜ ਪੀਜ਼ਾ ਖਾਧਾ ਸੀਗਾ।
ਹਾਂ ਹਨਾ, ਕੁੱਲੜ ਚ ਵੀ ਖੰਨੇ ਖਾਧਾ ਸੀ।
ਹਾਂ, ਉਹ ਵਾਲਾ ਉਹਨਾਂ ਨੇ ਬਰਗਰ ਵਾਈਟ ਵਾਲਿਆਂ ਨੇ ਬੜਾ ਘੈਂਟ ਬਣਾਉਂਦੇ ਉਹ ਵੀ, ਇਹ ਜਿਹੜੇ ਪੈਲ ਵਾਲੇ
ਕਿੱਥੇ? ਖੰਨੇ ਸੀ?
ਕਿੱਥੇ ਬਣਾਉਂਦੇ ਨੇ?
ਪੈਲ, ਹਾਂ ਪੈਲ।
ਪੈਲ ਪੈਲ ਬੜਾ ਸਵਾਦ ਬਣਾਉਂਦੇ ਕੁੱਲੜ ਪੀਜ਼ਾ ਉਹ।
ਹੁਣ ਨਹੀਂ ਬਣਾਉਂਦੇ ਉਹ, ਹੁਣ ਨਹੀਂ
ਹੁਣ ਨਹੀਂ ਬਣਾਉਂਦੇ?
ਮੈਂ ਤਾਂ ਕਦੇ ਖਾਧੀ ਨਹੀਂ, ਉਹ ਨਹੀਂ ਮੈਂ ਖਾਧੀ।
ਬਣਾਉਂਦੇ।
ਬਹੁਤ ਟੇਸਟੀ ਬਣਾਉਂਦੇ ਭਾਬੀ ਜੀ ਉਹ।
ਮੈਂ ਵੀ ਨਹੀਂ ਖਾਧਾ ਹੈਗਾ ਯਾਰ, ਮੈਂ ਵੀ ਨਹੀਂ ਖਾਧਾ।
ਉਹਦੇ ਵਿੱਚ ਪਾਉਂਦੇ ਭਾਬੀ ਜਿਹੜੇ ਗਲਾਸ ਜਿਹਾ ਨਹੀਂ ਹੁੰਦਾ ਹੈਗਾ।
ਰੈੱਡ ਮੈਂਗੋ ਤਾਂ ਨਹੀਂ ਜਾਣਾ ਉਹਨਾਂ ਨੇ?
ਜਾਣਾ ਮੈਂ ਤਾਂ।
ਜਾਣਾ ਜਾਇਆ ਧੁੱਪਾਂ ਦੇ ਵਿੱਚ ਕਿ ਆਹ ਦੇਖ ਲੈ, ਝੂਟੇ ਲਿਆ ਧੁੱਪਾਂ ਦੇ ਵਿੱਚ, ਕਰ ਪਏ ਹੋਣਗੇ ਇਹਦੇ ਝੂਟੇ।
ਜਾ ਕੇ ਆ ਜਾ ਫਿਰ ਜਾ। ਪੈਸੇ ਹੈਗੇ ਨੇ ਤੇਰੇ ਕੋਲ?
ਦੇਖ ਰੋ, ਧੁੱਪਾਂ ਦੇ ਵਿੱਚ ਮਗੇ ਪਏ ਨੇ ਪੂਰੇ।
ਧੋ ਲਾ ਇਹਨੂੰ ਵੀਰੇ, ਇਹਦੇ ਕੂਣੀਆਂ ਦੇਖੀ ਇਹਦੀਆਂ,
ਡੈਡੀ ਵੀ ਤੂੰ ਗਿਆ
ਕੀ
ਕੂਣੀਆਂ ਦੇਖੀ ਇਹਦੀਆਂ,
ਕੂਣੀ ਆਇਆ ਉੱਥੇ ਲੈ ਕੇ ਜਾਣਾ ਇਹਨੂੰ ਯਾਰ ਸਲੂਨ ਦੇ ਵਿੱਚ।
ਜਮਾਂ ਹੀ ਕਾਲੀਆਂ ਕਰੀ ਫਿਰਦਾ। ਪੱਟੇ ਲਵਾਉਣੇ ਪੱਟੇ, ਇਹਦੇ ਮੁੱਛਾਂ ਵੀ ਹੈਗੇ ਵੀਰੇ, ਹੁਣ ਮੁੰਡਾ ਜਵਾਨ ਹੋ ਗਿਆ ਨਾ।
ਅੱਜ।
ਪੂਰਾ ਪਜੀਰੀ ਖਾ ਖਾ ਕੇ ਜਵਾਨ ਹੋ ਗਿਆ, ਪਚੀਰੀ ਖਾ ਕੇ, ਪਚੀਰੀ ਖਾਂਦਾ ਇਹ।
ਜੀਰੀ ਜੀਰੀ ਡੋਬੜਾ ਟੋਆ
ਅਬੇ ਸੜਕ ਜੀ ਠੀਕ ਨਹੀਂ ਕਰਾਉਂਦੇ ਹਨਾ ਇਹ।
ਕਿਹੜੀ ਵੀਰੇ?
ਹਾਂ,
ਟਰਾਲਾ ਦੇਖ ਭਰਾ, ਕਿੱਡਾ ਬੜਾ।
ਕਿੱਥੇ ਜਾਣਾ ਹੁਣ ਦੱਸ? ਹੂੰ ਕਰੇਜ ਨੂੰ ਇੱਧਰ ਤਾਂ ਸੜਕ ਟੁੱਟੀ ਵੀ ਆ ਸਾਰੀ, ਬੁਰਾ ਹਾਲ ਹੋਇਆ ਪਿਆ ਵਾ, ਟੁੱਟੀ ਵੀ ਆ ਪੁੱਤ।
ਹਾਂ, ਇੱਧਰ ਨੂੰ, ਇੱਧਰ ਨੂੰ। ਕੋਈ ਨਾ, ਇੱਧਰ ਨੂੰ, ਇੱਧਰ ਨੂੰ।
ਇਹਦੇ ਕੀ ਆ ਚਾਹ ਵਾਲੇ ਬਰਗਰ? ਹਾਂ ਆ ਬਰਗਰ ਵਾਲਾ ਖੜਾ ਲਈ ਆ ਜੀ ਹੋਰ।
ਇਹ ਪਾ ਲੈਣੀ ਸੀ,
ਇਹ ਤੋਂ ਤਾਂ ਵਧੀਆ
ਢਿੱਡ ਵੀ ਨਹੀਂ ਭਰਿਆ ਹੋਣਾ।
ਨਾਲੇ ਡੈਡੀ,
ਵੀਰੇ ਉੱਥੇ ਨਹੀਂ ਗਿਆ ਸੀ ਜਿਹੜਾ ਤੁਹਾਨੂੰ ਮੈਂ ਸਾਹਮਣੇ ਵਾਲਾ ਉਹ ਤੀਹ ਰੁਪਏ ਦਾ
ਹਾਂ ਹਾਂ
ਰਵੀ,
ਨਿਊਡਲ ਵਾਲਾ, ਉਹ ਨਹੀਂ ਵਧੀਆ ਸੀਗਾ?
ਹਾਂ ਆ ਬੋਤਲ ਹੈ ਨਹੀਂ ਹਰਮਨ ਰਵੀ ਇਹ 'ਚ?
ਰਵੀ, ਰਵੀ,
ਕਿਹੜੀ ਵੀਰੇ?
ਪਾਣੀ ਵਾਲੀ।
ਤੈਨੂੰ ਇੱਕ ਵੀਡੀਓ ਭੇਜੀ ਸੀਗੀ ਅਸੀਂ।
ਨਹੀਂ, ਉਰੇ ਨਹੀਂ ਹੈਗੀ। ਉੱਥੋਂ ਕੋ ਫੜ ਲੈਂਦੇ ਵੀਰੇ ਕੋਈ ਨਹੀਂ।
ਮੇਰੀ ਗੱਲ ਸੁਣੋ, ਤੈਨੂੰ ਅਸੀਂ ਵੀਡੀਓ ਭੇਜੀ ਸੀ।
ਕਿਹੜੀ?
ਜਮੀ ਨਹੀਂ ਸੀ। ਤੁਹਾਨੂੰ ਕਿਹਨੂੰ ਵਧੀਆ ਲੱਗਿਆ ਰਵੀ?
ਉਹ ਇੱਕ ਪਤਾ ਬੰਦਾ ਸੀ,
ਵਧੀਆ ਲੱਗਿਆ?
ਨਹੀਂ ਭਾਬੀ ਜੀ, ਏਦਾਂ ਹੀ ਸੀਗਾ, ਬਸ ਠੰਡਾ ਠੰਡਾ ਹੀ ਸੀਗਾ।
ਮੇਰੀ ਤਾਂ ਅੱਜ ਅੱਖਾਂ ਹੀ ਨਹੀਂ ਖੁੱਲਦੀਆਂ।
ਦੇਖੀ
ਠੰਡਾ ਸੀ, ਤੁਹਾਨੂੰ ਲੱਗਿਆ ਵਧੀਆ?
ਹੂੰ।
ਮੈਨੂੰ ਤਾਂ ਵਧੀਆ ਲੱਗਾ,
ਸਾਰੀ ਬੰਦ ਗੋਭੀ ਜੀ ਪਾਈ ਸੀਗੀ।
ਤੁਹਾਨੂੰ ਕੀ ਵਧੀਆ ਲੱਗਿਆ ਉਹ ਚ?
ਟੇਸਟ ਆਇਆ ਮੈਨੂੰ ਪੂਰਾ ਵਧੀਆ ਇਹਨਾਂ ਦਾ।
ਕੀ ਟੇਸਟ ਆਇਆ?
ਮੈਨੂੰ ਬਰਗਰ ਦਾ ਟੇਸਟ
ਮੈਨੂੰ ਤਾਂ ਜਮਾ ਹੀ ਨਹੀਂ ਵਧੀਆ ਲੱਗਿਆ, ਜਮਾ ਹੀ ਐ ਹੁੰਦਾ ਵੀ ਉਲਟੀ ਉਲਟੀ ਕਰ ਬਸ।
ਹਰਮਨ ਤੈਨੂੰ ਵਧੀਆ ਲੱਗੀ?
ਕਰਦਾ, ਫਿਰ ਇੱਥੇ ਉਤਰ ਗਏ।
ਹਾਂ, ਇਹ 'ਚ ਕਿਹੜੀ ਪੁੱਛਣ ਵਾਲੀ ਗੱਲ ਆ, ਇੱਥੇ ਕਰਦੇ ਉੱਥੇ
ਇਹ ਅੱਜ ਇੰਨੀ ਧੁੱਪ ਪੈਂਦੀ ਹੈ ਨਾ ਅੱਖਾਂ 'ਚ, ਪਤਾ ਨਹੀਂ ਹੈ ਜੀ ਕੀ ਕੜਕਣ ਜੀ।
ਯਾਰ। ਹਰਮਨ ਤੇਰੀ ਮੰਮੀ ਨੂੰ ਕਹਿ ਦੇ
ਮੇਰੀ ਤਾਂ ਬੰਦੀ ਨਹੀਂ ਹੈਗੀ।
ਕੀ ਕਰਤਾ ਇਹਦੇ ਉਲਟੀ ਕਰਾ ਦੇ ਇਹਨੂੰ, ਤੇਰੀ ਮੰਮੀ ਨੂੰ ਥੱਲੇ ਕਰ।
ਇਹ ਉਹ ਦੇਖੋ ਹੁਣ ਸੂਰਜ ਦੀ ਲਿਸ਼ਕੋਰ ਉਹਦੀ ਇੱਕ ਸ਼ੀਸ਼ੇ ਦੀ ਮੇਰੇ ਅੱਖਾਂ 'ਚ ਪੈਂਦੀ
ਮੈਂ ਮੇਰੀ ਤਾਂ ਬੰਦੀ ਨਹੀਂ।
ਮੇਰੇ ਵੀ ਨਹੀਂ ਪੈਂਦੀ ਹੈਗੀ ਹਰਮਨ।
ਆ ਪੈਂਦੀ ਹੈ ਅੱਖਾਂ 'ਚੋਂ ਪਾਣੀ ਬਹੁਤ।
ਹਾਂ
ਮੈਂ ਮੇਰੇ ਅੱਖਾਂ 'ਚ ਤਾਂ ਹੁੰਦੀ ਨਹੀਂ ਹੈਗੀ।
ਇੱਕ ਦਿਨ ਵੀਰੇ ਮੈਂ ਇੱਧਰੋਂ ਜਾ ਘੁੰਮ ਗਿਆ, ਆਹ ਪੁਲ ਗਿਆ।
ਹੈਂ ਹਾਂ
ਮੈਨੂੰ ਏਦਾਂ ਸੀ ਕਿ ਪੁਲ ਬਣ ਗਿਆ, ਪਰ ਜਾ ਕੇ ਫਾਟਕਾਂ ਦੇ ਕੋਲੇ ਖੜ ਗਏ ਉਹ ਹਾਂ, ਥੱਲੇ ਉਹਦੇ ਉੱਤੇ ਜਾ ਕੇ ਰੇਲਵੇ ਸਟੇਸ਼ਨ ਦੇ ਜਿਹੜੀ ਪਟੜੀ ਜਾਂਦੀ ਆ।
ਆਹ ਵਾਲਾ ਪੁਲ ਸ਼ੁਕਰ ਕਰ ਉੱਤੋਂ ਤੋਂ ਛਾਲ ਨਾ ਮਾਰਤੀ ਕਿਤੇ।
ਹੁਣ ਆਹ ਵਾਲਾ ਤਾਂ ਵੀ ਪੁਲ ਆ ਜਿਹੜਾ ਬਣਦਾ ਪਿਆ ਉੱਪਰ ਜਲਦੀ ਬਣ ਜਾਣਾ।
ਇਹ ਤਾਂ ਅੰਦਰ ਜਾਊਗਾ ਉਹਦੇ ਦਾ ਹਨਾ,
ਇੱਧਰੋਂ ਘੁੰਮ ਕੇ ਵੀ ਉਹਦੇ ਨਾਲ ਅਟੈਚ ਹੋਣਾ ਪਰਲੀ ਸਾਈਡ, ਉਹ ਜਿੱਥੇ ਉਹ ਹਰਪ੍ਰੀਤ ਦਾ ਘਰ, ਉਹਦੇ ਮਗਰ ਮਗਰ ਜੀ ਨਿਕਲਦਾ ਬਿਲਕੁਲ।
ਅੰਦਰ ਜਾਊ ਉਹਦੇ, ਉਹ ਤਾਂ ਨਿਕਲਦਾ ਅੰਦਰ ਜਾਊਗਾ ਇਹਨਾਂ ਦੇ ਡਿਪੂ ਦੇ ਵਿੱਚ, ਕੰਟੇਨਰ ਡਿਪੂ ਦੇ ਵਿੱਚ ਜਾਣਾ ਅੰਦਰ।
ਇਹ ਨਹੀਂ ਪਤਾ ਕਿੱਥੇ ਜਾਊਗਾ, ਹੋ ਸਕਦਾ ਵਾ।
ਇੱਥੇ ਗੱਡੀ ਜਿਹੜੀ ਇਹਨਾਂ ਦੇ ਆਇਆ ਕਰਨਗੇ ਕੰਟੇਨਰ ਕੰਟੂਨਰ ਵਾਲੇ, ਇੱਥੋਂ ਦੀ ਚੜ੍ਹ ਕੇ ਸਿੱਧੇ ਅੰਦਰ ਜਾਇਆ ਕਰਨਗੇ ਫਾਟਕਾਂ ਕਰਕੇ।
ਹੂੰ ਹੂੰ
ਨਾ ਪਬਲਿਕ ਕਾਹਤੇ ਜਾਊਗੀ, ਉਹ ਤਾਂ ਅੰਦਰ ਜਾਊਗਾ ਸਿੱਧਾ।
ਕਿਉਂ ਨਹੀਂ, ਇਹ ਤਾਂ ਜਾਊਗਾ ਇੱਥੇ ਵੀ, ਮੋੜ ਤਾਂ ਇੱਥੇ ਹੀ ਰਹਿਣਾ, ਮੇਨ ਸੜਕ ਤਾਂ ਇਹੀ ਰਹਿਣੀ ਆ।
ਨਹੀਂ ਨਹੀਂ ਯਾਰ, ਇਹ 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 ਤਾਂ ਉੱਪਰ ਉੱਪਰ ਦੀ ਬਣਾਈ ਹੋਈ ਹੈ, ਇਹ ਇਹਦੇ ਉੱਪਰ ਦੀ ਜਾਣਾ ਸੜਕ ਤੇ, ਸੜਕ ਦੇ ਉੱਤੇ ਦੀ ਜਾਣਾ ਇਹ।
ਉਹਦੇ ਉੱਪਰ ਦੀ ਫੇਰ ਫਲਾਈ ਓਵਰ ਬਣਾਉਣੀ ਆ। ਹੂੰ। ਅਭੀ ਹੁਣ ਪਤਾ ਨਹੀਂ ਫਿਰ।
ਇਹ ਤਾਂ ਗਿਆਨੀ ਆ
ਮੇਰੀ ਗੱਲ ਸੁਣ,
ਕੌਣ?
ਯਾਰ ਨਹੀਂ ਭਾਬੀ, ਆਹ ਨਹੀਂ ਵਧੀਆ ਬਣਾਉਂਦਾ ਉਹ ਰਵੀ, ਵਧੀਆ ਬਣਾਉਂਦਾ ਰਵੀ।
ਰਵੀ ਤਾਂ ਰਮੀ ਆ।
ਜਿਹੜਾ ਗੋਲ ਗੱਪੇ ਵਾਲਾ ਸੀ, ਗਿਆਨੀ ਬੰਦਾ ਤਾਂ
ਮੈਂ ਵੀ ਬਣਾਉਣਾ, ਮੈਂ ਹੀ ਬਣਾਉਣਾ।
ਬਣਾ ਕੇ ਪੱਤੇ ਚ।
ਬੰਦ ਗੋਭੀ ਵੀਰੇ ਕੋਈ ਸਪੈਸ਼ਲ ਜਿਹੀ ਨਹੀਂ ਲੱਗਦੀ ਸੀ, ਜਿੱਦਾਂ ਹੁਣ ਆਪਾਂ ਨਾਰਮਲ ਗੋਭੀ ਖਾਂਦੇ ਆ, ਉਹ ਵਾਲੀ ਚੀਜ਼ ਨਹੀਂ ਸੀ।
ਹੂੰ ਉਹਨਾਂ ਬਾਹਰਲੀਆਂ ਚੀਜ਼ਾਂ ਜਿਹੀਆਂ ਹੁੰਦੀਆਂ ਨੇ ਉਹਨਾਂ ਦੀਆਂ।
ਅਜੀਬ ਜਿਹਾ ਸੀ ਹਨਾ।
ਨਾ ਨੂਣ ਸੀ ਨਾ ਮਿਰਚ ਸੀ ਵੀਰੇ, ਨਾ ਨੂਣ ਸੀ ਨਾ ਮਿਰਚ ਸੀ ਉਹ
ਬਰਗਰ ਵੀ ਉਹਦੇ ਵਾਲਾ ਹੀ ਸੀ, ਆਟੇ ਵਾਲਾ ਹਨਾ,
ਬਰਗਰ ਨਹੀਂ ਸੀ ਉਹ।
'ਚ। ਉਹ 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 ਸੀਗਾ ਹੋਟ ਡੌਗ ਵਰਗੀ ਚੀਜ਼ ਵੀਰੇ।
ਪਰ ਹਾਂ
ਆਟੇ ਵਾਲਾ ਹੀ ਸੀਗਾ, ਆਟੇ ਜਿਹੇ ਦਾ ਸੀ, ਜਿਵੇਂ ਆਟੇ ਵਾਲਾ ਹੁੰਦਾ ਬ੍ਰੈਡ, ਜਿਵੇਂ ਆਹ ਦੂਸਰਾ ਬ੍ਰੈਡ ਹੁੰਦਾ ਇੱਕ ਆਪਾਂ ਨਾਰਮਲ ਬਰਗਰ ਵਾਲਾ।
ਹਾਂ, ਮੈਂ ਉਦਾਂ ਲੱਗਦਾ ਜਿੱਦਾਂ ਭੰਗੜਾ ਉਹਦੇ ਵਿੱਚ ਵੀਰੇ ਹੁੰਦੀ ਆ ਟਿੱਕੀ ਖਾਣ ਨੂੰ, ਉਹ ਚੀਜ਼ ਆਉਂਦੀ ਸੀਗੀ
ਹਾਂ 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 ਉਹੀ ਟਿੱਕੀ ਸੀਗੀ। ਹਾਂ
ਜਿੱਦਾਂ ਭੰਗ ਵਾਲੀ ਹੁੰਦੀ ਆ।
ਹਾਂ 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 ਉਹ ਟਿੱਕੀ ਸੀਗਾ।
ਆ ਜਾਂਦੇ ਵੀਰੇ, ਆ ਜਾ ਆਉਂਦੇ।
ਹਾਂ ਹਾਂ ਹਾਂ,
ਹੁਣ ਇੱਥੋਂ ਦੱਸੋ ਕਿੱਥੇ, ਉਹ ਉੱਥੇ ਸਿੱਧਾ ਵੜਨਗੇ ਮੇਰੇ ਹਿਸਾਬ ਨਾਲ।
ਅੰਦਰ ਅੰਦਰ ਬਾਬੇ, ਅੰਦਰ ਸਿੱਧਾ ਜਾਣਾ ਉੱਪਰ ਦੀ ਸੜਕ ਤੇ, ਸੜਕ ਦੇ ਉੱਪਰ ਤੇ।
ਪਰ ਇਹ ਤਾਂ ਨਜਾਇਜ਼ ਹੈ ਫਿਰ, ਇਹਨਾਂ ਨੇ ਆਪ ਨੂੰ ਬਣਾਤਾ, ਇਹ ਤਾਂ ਪਬਲਿਕ ਲਈ ਬਣਾਤਾ ਸੀ।
ਹਾਂ, ਨਹੀਂ ਨਹੀਂ, ਪਬਲਿਕ ਵਾਲਾ ਨਹੀਂ ਹੈਗਾ, ਸਪੈਸ਼ਲ ਉਹਨਾਂ ਦਾ।
Public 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 public
ਜੇ ਵੀ ਸਾਰਿਆਂ ਨੂੰ ਕਰ ਦਿੰਦੇ ਬੜਾ ਵਧੀਆ ਸੀ ਹਨਾ।
ਸਾਰਿਆਂ ਨੇ ਉਹਨਾਂ ਨੇ ਆਪਣਾ ਪਰਸਨਲ।
public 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 public.
ਜਿਵੇਂ ਵੀ ਆਹ ਦੁਕਾਨਾਂ ਦੇ ਉਹਨਾਂ ਜੀ ਨੇ ਆਏ ਨਹੀਂ ਵੇਚਦੇ ਪੁੱਕਦੇ। ਅੰਦਰ ਨਹੀਂ ਕੋਈ ਬਣਾਉਂਦਾ ਵੀਡੀਓ ਡੀ ਮਾਰਟ 'ਚ, ਬੋਲਦੇ ਨੇ ਉਹ। ਆਪਾਂ ਦੇਖੇ ਤਾਂ ਨਹੀਂ ਰਵੀ ਕੋਈ ਬਣਾਉਂਦੇ ਅੰਦਰ।
ਏਦਾਂ ਵੀਰੇ ਬਣਾਉਣ ਦੇ, ਪਰ ਅਗਲਾ ਕਹਿੰਦਾ ਹੁੰਦਾ ਕਈ ਵਾਰੀ ਨਹੀਂ, ਮੇਰੇ ਹਿਸਾਬ ਨਾਲ ਨਹੀਂ ਬੋਲਦੇ।
ਨਹੀਂ, ਬੋਲਦੇ ਨੇ ਅੰਦਰ ਕੋਈ ਨਹੀਂ ਦੇਖਿਆ ਆਪਾਂ ਨੇ ਵੀਡੀਓ ਬਣਾਉਂਦੇ, ਫੋਟੋ ਵੀ ਨਹੀਂ ਖਿੱਚਿਆ ਤਾਂ।
ਅਗਲਾ ਕੋਈ ਬਣਾਉਂਦਾ ਹੀ ਨਹੀਂ ਵੀਰੇ, ਅਗਲਾ ਕਹਿੰਦਾ ਸਮਾਨ ਤੇ ਹੈਗਾ ਵਾ। ਹੁਣ ਆਪਾਂ ਜਿਹੜੀ ਆ ਕਹਿੰਦੇ ਸੁਪਰ ਮਾਰਕੀਟ ਆ, ਇੰਟਰਨੈਸ਼ਨਲ ਆ ਇਹ ਤਾਂ
ਹਾਂ, ਇੰਟਰਨੈਸ਼ਨਲ ਨੇ। ਹਾਂ,
ਉਹੀ ਆ। ਹੁਣ ਉਹਦੇ ਬੰਦੇ ਸਾਰੇ ਬਣਾਉਂਦੇ ਜਾ ਕੇ, ਉਹ 'ਚ ਕਿਹੜਾ ਰੋਕਦੇ ਨੇ?
ਡੀ ਮਾਰਟ।
ਹਾਂ, ਜਾਨਾ ਕੁਛ ਨਾ ਕੁਛ ਕਰਾ ਕੇ ਆਉਂਦਾ,
ਹੂੰ, ਇਹ ਤਾਂ ਬੰਦਾ ਖਰਾਬ ਆ
ਚਮਤਕਾਰੀ ਬੰਦਾ ਵੀਰੇ।
ਪੂਰਾ। ਇਹ ਤਾਂ ਫੇਮ
ਮੇਰੇ ਵੀ ਜਿਤਨਾ ਮੈਂ ਹੱਥ ਲਾਉਂਗਾ ਗੋਲਡਨ ਹੋ ਜੂਗੀ।
ਬਹੁਤ ਉਹੀ ਹੋ ਰਿਹਾ।
ਕਲੇ ਕਲੇ ਕਲੇ
ਹਾਂ, ਆਪੇ ਬਣਾਉਂਦੇ ਨੇ।
ਉਹੀ ਕਹਿੰਦਾ ਪਹਿਲਾਂ ਤਾਂ ਰੇਟ ਸਸਤਾ ਹੁੰਦਾ ਇਹਨਾਂ ਦਾ ਵੀ,
ਕਲੇ
ਰੇਟ ਤਾਂ ਪਿੱਛੋਂ ਸਸਤਾ ਹੀ ਹੁੰਦਾ।
ਤੇ ਨਿਕਲ ਕੋ
ਉਹੀ ਕਹਿੰਦਾ ਇੰਨਾ ਹੀ ਥੋੜ੍ਹੇ ਹੁੰਦਾ ਨਾ।
ਹੂੰ,
ਡੱਬ ਲਈ ਲੈ ਬੱਲੇ।
ਪਰ ਮੈਂ ਇੰਨਾ ਦੇਖਿਆ ਵੀਰੇ, ਇਹ 'ਚ ਕੁਛ ਤਾਂ ਸਸਤੇ ਨੇ, ਕੁਛ ਮਹਿੰਗੇ ਨੇ।
ਉਹ ਵੀ ਬਣਾਉਣਾ ਪੈਣਾ ਨਾ ਭਰੋਟਾ ਵੀ ਸੱਚ। ਮਿੱਟੀ ਲੱਗ ਜਾਣੀ ਇੱਥੇ।
ਸੱਚ ਅੱਜ ਮੈਂ ਕਹਿਣ ਲੱਗੀ ਸੀ
ਕੀ ਬਰੋਟਾ?
ਸਰੋਵਰ ਚ ਤਾਂ ਨਹੀਂ ਜਾਣਾ ਹੋਣਾ ਹੈ।
ਹਾਂ, ਬਣਾਉਣਾ ਪੈਣਾ, ਜਾਣਾ ਬਣਾਉਣਾ ਪੈਣਾ ਭਰੋਟਾ ਵੀ ਹੁਣ ਹਨਾ। ਮਿੱਟੀ ਲੱਗ ਚੱਲ ਹੈਂ।
ਸਾਰਾ ਕਰਦਾ ਵੀਰੇ, ਸਾਰਾ ਕਰਦਾ, ਸਾਰਾ ਕਰਦਾ
ਕੀ ਦਸਹਿਰਾ ਦੋ ਤਰੀਕ ਦਾ।
ਦੋਰੀ ਦਾ ਅਕਤੂਬਰ।
ਆ ਗਾਂਧੀ ਵਾਲੇ ਜਨਮ ਦਿਨ।
ਹਾਂਜੀ ਅਰਵਿੰਦ ਜੀ, ਕੀ ਕਰਦੇ ਹੋ?
ਮੈਂ ਕਲੇ ਬਣਾਉਣ ਲੱਗੀ।
ਅੱਛਾ, ਕੀ ਬਣਾਉਣਾ ਕਲੇ ਦਾ?
ਓਏ ਮਾਰੇ ਇਹ
ਕੀ ਬਣਾਉਣਾ ਪੁੱਤ ਕਲੇ ਦਾ? ਆ ਸੁਖਮਨ ਆ ਗਿਆ।
ਆਹ ਦੇਖ ਜਿਹੜੀ
ਹਾਂ ਵੀ ਸੁਖਮਨ,
ਆਇਆ।
ਆ ਜਾ। ਕੀ ਬਣਾਉਣ ਲੱਗਾ ਇਹ? ਉੱਪਰ ਰੱਖ ਕੋਈ ਤਾਂ ਹੀ ਡਿਜ਼ਾਈਨ ਜਿਹਾ ਬਣੂ।
ਇੱਕ ਮਿੰਟ, ਅਰੇ ਇਹਨੂੰ ਤਾਂ ਵੱਡੀ ਕਰ ਲਵਾਂ ਭਰਾਵੋ।
ਕਿਹਨੂੰ?
ਸਾਰੀ ਟੁੱਟ ਗਈ। ਆਇਆ ਕੀ ਕੀ ਰਵੀ ਦੇਖੀ ਹੁਣ।
ਇਹਦੇ ਉੱਤੇ ਰੱਖ ਬਣਾ ਉਹ ਡਿਜ਼ਾਈਨ ਜਿਹਾ।
ਬਹਿ ਸੁਖਮਨ ਉੱਪਰ ਬਹਿ।
ਕਿੱਧਰ ਕਿੱਧਰ?
ਹੈ ਉਰੇ ਖੇਡਦਾ ਖੇਡਦਾ ਤਾਂ ਹੈਗਾ।
ਸਾਈਕਲ ਹੀ ਚਲਾਉਣੇ ਨੇ।
ਸਾਈਕਲ ਪੁੱਤ, ਰਸਤੇ 'ਚ ਗੱਡੀਆਂ ਖੜੀਆਂ ਨੇ।
ਵਧੀਆ ਰਹਿੰਦੀ।
ਇਹਨਾਂ ਤਾਂ ਸਾਈਕਲ ਹੀ ਵੀ ਖੜਾ ਤੀ ਹੈ ਹਰਮਨ, ਤੂੰ ਨਟ ਨੂਟ ਸਾਰੇ ਖੋਲਤੇ ਉਹਦੇ ਹੈਂ।
ਦਾਦੂ ਮੈਂ ਥੋੜੀ ਗੱਲ ਲੈਣਾ।
ਦਾਦੂ ਕਿਵੇਂ ਖੋਲ ਦੂਗਾ? ਜੇ ਤੂੰ ਖੋਲ੍ਹਿਆ ਨਾ ਤਾਂ ਦਾਦੂ ਨੇ ਕਸੇ ਕੁਸੇ ਹੋਣਗੇ। ਉਹਨੇ ਖੋਲ੍ਹਿਆ ਨਾ ਉਹਨੇ ਕਿ ਉਹਨੇ ਕਸੇ ਨੇ ਹੈਂ?
ਕੀ?
ਕਿਹਨੇ ਖੋਲ੍ਹਿਆ ਨਟ ਸਾਈਕਲ ਦੇ ਨਟ? ਹੈਂ, ਕਿਹਨੇ ਖੋਲ੍ਹਿਆ ਨੇ? ਚੱਕ ਕੇ ਸੁੱਟੀ ਸੀ ਤੂੰ?
ਨਾ।
ਫਿਰ ਕਿਵੇਂ ਖੁੱਲ ਗਏ? ਦੱਸ ਕਿਵੇਂ ਖੁੱਲ੍ਹੇ ਨੇ ਉਹਦੇ ਨਟ? ਹੈਂ, ਹਲੇ ਹੁਣ ਲਿਆਂਦੀ ਆ ਪੁੱਤ ਤੂੰ, ਹੁਣ ਉਹ ਵੀ ਖੰਡਾਤੀ, ਪਹਿਲਾਂ ਵਾਲੀ ਵੀ ਖੰਡਾਈ ਵੀ ਆ। ਇਹਨੇ ਸਾਈਕਲ ਦੇ ਸਾਰੇ ਨਟ ਖੋਲਤੇ। ਹੈਲੋ, ਨਟ ਇਹਨੇ ਸਾਰੇ ਖੋਲਤੇ ਸਾਈਕਲ ਦੇ।
ਕਿਉਂ ਵੀ? ਅੱਜ ਤਾਂ ਦੋ ਮਹੀਨੇ ਵੀ ਨਹੀਂ ਹੋਏ।
ਖੰਡਾਈ ਵੀ ਆ ਉਹ। ਮਹੀਨਾ ਵੀ ਨਹੀਂ ਹੋਇਆ ਹਲੇ, ਦੋ ਮਹੀਨੇ ਦੀ ਗੱਲ ਕਰਦੀ ਆ। ਪਹਿਲਾਂ ਵਾਲੀ ਵੀ ਖੰਡਾਈ ਵੀ, ਆਹ ਵੀ ਖੰਡਾਤੀ।
ਤੋੜ ਗਈ।
ਹਾਂ, ਸਾਰੀ ਖੋਲੀ ਵੀ ਇਹਨੇ।
ਅੱਜ ਹੀ ਆਇਆ ਨੀਗਾ, ਸਵੇਰ ਦਾ ਗਿਆ ਹੋਇਆ ਸੀ, ਉਧਰ ਸੀ।
ਕੌਣ?
ਮੈਂ ਇਹਨੂੰ ਪੁੱਛਿਆ ਕੀ ਕਰਦਾ ਸੀ, ਕਹਿੰਦਾ ਸਾਈਕਲ ਠੀਕ ਕਰਦਾ ਸੀ।
ਹਾਂ,
ਮੈਨੂੰ ਨੀ ਪਤਾ ਵੀ ਕਿਹੜਾ।
ਅੱਜ ਦਾ ਸਾਈਕਲ ਕੱਲ੍ਹ ਦੀ ਖੋਲੀ ਖੋਲੀ ਪਈ ਆ, ਖੰਡਾਏ ਪਏ ਨੇ। ਅੱਜ ਦਾ ਦਾਦੂ ਨੇ ਠੀਕ ਕਰੀ ਅੱਜ
ਕਿਉਂ ਵੀ ਅਰਮਨ?
ਨਹੀਂ, ਮੈਂ ਆਪਣੀ ਪਹਿਲਾਂ ਤਾਂ ਸਾਈਕਲ ਨਹੀਂ ਸੀਗੀ ਮੇਰੀ, ਮੈਂ ਦਾਦੂ ਵਾਲੀ ਠੀਕ ਕਰਨ ਲੱਗਿਆ ਸੀਗਾ ਮੈਂ ਤੇ ਦਾਦੂ।
ਦਾ। ਫਿਰ
ਨਹੀਂ, ਮੈਂ ਤੁਹਾਡੇ ਵਾਲੇ ਦੇ ਨਟ ਕਾਤੇ ਖੋਲਦੇ ਹੈਂ?
ਖੰਡਾ ਕੇ ਰੱਖੀ ਵੀ ਆ ਉਹ। ਕੱਲ੍ਹ ਮੈਂ ਦੇਖੀ ਜਦ ਅੰਦਰ ਰੱਖਿਆ ਮੈਂ, ਚੱਕ ਕੇ ਅੰਦਰ ਹੀ ਰੱਖੀ ਹੈਗੀ ਉੱਧਰ ਸ਼ਾਮ ਨੂੰ ਉੱਥੇ ਵੀ ਵਾਰ ਸਾਰੇ ਖੰਡਾਏ ਵੀ ਆ ਉਹ।
ਇਹ ਤਾਂ ਕਲੇ ਹੁੰਦੇ ਨੇ, ਖਰਾਬ ਕਰਤੀ।
ਉਹ ਹਲੇ ਮਹੀਨਾ ਨਹੀਂ ਹੋਇਆ ਉਹਨੂੰ ਦੱਸ ਸਾਈਕਲ ਹੀ ਨੂੰ।
ਇਹਨੂੰ ਅਜੇ ਪੰਜ ਮਿੰਟ ਨਹੀਂ ਸੀ ਹੋਏ।
ਤੂੰ ਉਹ ਦੇਖ ਤਾਂ ਕਿੰਨੀ ਹੈਵੀ ਆ ਉਹ, ਸਾਰੀ ਖੜਾ ਕੇ ਰੱਖਦੇ। ਪਹਿਲਾਂ ਦੋ, ਪਹਿਲਾਂ ਤਿੰਨ ਕੋਠੇ ਤੇ ਚਾੜੀਆਂ ਵੀਆਂ ਨੇ ਖੜਾ ਕੇ। ਇੱਕ ਇਹਨੂੰ ਦੇ ਦੇ ਸੁਖਮਨ ਨੂੰ, ਉਹ ਕਾਲੀ ਜਿਹੀ ਠੀਕ ਕਰਕੇ ਚਲਾ ਲੂਗਾ ਇਹ। ਆਹੋ, ਫਿਰ ਤੂੰ ਤਾਂ ਖੜਾ ਖੜਾ ਕੇ ਸਿੱਟੀ ਜਾਣੀਆਂ ਨੇ। ਇੱਕ ਜੈਲੋ ਜੀ ਉਹ ਖੰਡਾ ਕੇ ਰੱਖੀ ਵੀ ਆ, ਉਹ ਤਾਂ ਪਤਾ ਹੀ ਨਹੀਂ ਹੈਗਾ ਕਿੱਥੇ ਆ ਉਹ ਜੈਲੋ ਜੀ, ਕੋਠੇ ਤੇ ਸਿੱਟੀ ਵੀ ਸੀਗੀ। ਲਿਆ ਲਿਆ ਕੇ ਬਾਅਦ ਚ ਕਬਾੜ ਚ ਵੇਚੀ ਜਾਂਦੇ ਨੇ ਖੜਾ ਖੜਾ ਕੇ। ਕੁਛ ਨਹੀਂ ਯਾਰ, ਤੁਸੀਂ ਬੰਦੇ ਖਰਾਬ ਹੋ ਤੁਸੀਂ।
ਇਹਦੇ ਇੱਕ ਬਰਥਡੇ ਨੂੰ ਮੈਂ ਇਹਨੂੰ ਇੰਨੀ ਸੋਹਣੀ ਚੇਅਰ ਲਿਆ ਕੇ ਦਿੱਤੀ ਸੀ, ਯੈਲੋ ਕਲਰ ਦੀ।
ਨਾ ਨਾ, ਕੁਛ ਨਹੀਂ, ਹੁਣ ਲਿਆ ਲਿਓ ਕਿਤੇ ਇਹਨੂੰ।
ਉਹ ਕਹਿੰਦੇ ਜੀ ਬਾਅਦ ਚੋਂ ਕੱਚੇ ਲੈ ਕੇ ਕਬਾੜੀਆਂ ਨੂੰ ਵੇਚਤੀ।
ਹਾਂ, ਇਹ ਕੁਛ
ਇੰਨੀ ਸੋਹਣੀ ਸੀ ਉਹ ਯੈਲੋ ਕਲਰ ਦੀ,
ਕਦੋਂ?
ਹਾਂ, ਹਵਾ ਭਰਨੇ ਵਾਲੀ,
ਬਹੁਤ ਸੋਹਣੀ ਸੀ, ਹਵਾ ਭਰਨੇ ਵਾਲੀ।
ਹਵਾ ਭਰਨੇ ਵਾਲੀ ਜਿਹਦੀ ਬੱਤਕ ਜਿਹੀ ਬਣੀ ਸੀ,
ਵੱਡੀ ਸਾਰੀ ਹੋ ਜਾਂਦੀ ਸੀ, ਸੋਫੇ ਵਾਂਗ, ਸੋਫੇ ਵਾਂਗ ਸੀ ਉਹ।
ਬੱਤਕ ਜਿਹੀ ਬਣੀ ਸੀ। ਫਿਰ
ਉਹ ਮੁੜ ਕੇ ਲੱਭੀ ਹੋਈ ਨਹੀਂ।
ਕਬਾੜੀਆਂ ਨੂੰ ਵੇਚ ਦਿੰਦੇ ਨੇ ਫਿਰ ਮਿੰਟ ਲਾਉਂਦੇ ਨੇ।
ਪੂਲ ਲਿਆ ਕੇ ਦਿੱਤਾ, ਉਹ ਨਹੀਂ ਮੁੜ ਕੇ ਲੱਭਿਆ।
ਉਹ ਪਤਾ ਨਹੀਂ ਕਿੱਥੇ ਕਿੱਥੇ ਨਹੀਂ ਵੇਚਤਾ ਜੀ ਕਹਿੰਦੇ ਕਬਾੜੀਏ ਨੇ।
ਆਹ ਟਰੈਕਟਰ ਦੇਖ ਲਾ, ਟਰੈਕਟਰ ਦੂਸਰਾ ਵੀ ਨਹੀਂ ਲੱਭਦਾ, ਉਹ ਵੀ ਮੈਨੂੰ ਲੱਗਦਾ ਕਰਤਾ ਹੁਣ।
ਕੀ
ਜਿਹੜਾ ਦੂਸਰਾ ਟਰੈਕਟਰ ਸੀਗਾ ਪਹਿਲਾਂ ਵਾਲਾ,
ਕੀ ਖੜਦਾ?
ਉਹ ਵੀ ਨਹੀਂ ਜਿਹੜਾ ਹੁਣ ਲਿਆਂਦਾ ਸੀ ਅਨੰਦਪੁਰ ਸਾਹਿਬ।
ਉਹ ਤਾਂ ਪਿਆ ਵਾ, ਜਿਹੜਾ ਦੂਸਰਾ ਸੀ ਪਹਿਲਾਂ।
ਉਹ ਪਤਾ ਨਹੀਂ ਵੀ ਕਿੱਥੇ ਆ।
ਹਾਂ,
ਵੇਚ ਬੂਚ ਦਿੱਤਾ ਇਹਨਾਂ ਨੇ।
ਉਹੀ ਕੁਛ ਕਰਦੇ ਨੇ ਇਹ, ਲਿਆ ਲਿਆ ਕੇ।
ਹਰੇਕ ਚੀਜ਼ ਤਾਂ ਵੇਚ ਦਿੰਦੇ।
ਜਿਹੜਾ ਲਾਲ ਜਿਹਾ ਸੀ ਅੰਦਰ ਦਾ ਪਿਆ ਉੱਥੇ, ਉਹ
ਜਿਹੜਾ ਪਹਿਲਾਂ ਸੀ, ਪੁਰਾਣਾ ਸੀ।
ਉਹ ਤਾਂ ਪਿਆ ਵਾ
ਅੰਦਰ ਦਾ ਪਿਆ,
ਜਿਹੜਾ ਪੁਰਾਣਾ ਅਨੰਦਪੁਰ ਸਾਹਿਬ ਤੋਂ ਲਿਆਂਦਾ ਸੀ ਪੁਰਾਣਾ।
ਜਿਹੜਾ ਪਹਿਲਾਂ ਸੀ, ਜਿਹੜਾ ਐਤਕੀ ਵਾਲਾ
ਉਹ ਵੀ ਨਹੀਂ
ਪਹਿਲੀ ਵਾਰ
ਨੇ,
ਉੱਥੇ।
ਪਿਆ।
ਹਾਂ,
ਜਿਹੜਾ ਬਿਨਾਂ ਉਹ ਤੋਂ ਚੱਲਦਾ ਸੀ ਪੈਡਲਾਂ ਦਾ
ਹਾਂ, ਪੈਡਲਾਂ ਤੋਂ।
ਪਿਆ ਵਾ ਯਾਰ ਲਾਲ ਦਾ
ਪਿਆ, ਫਿਰ ਤਾਂ ਠੀਕ।
ਪਿਆ।
ਪਿਆ।
ਸਾਈਕਲੀਆਂ
ਤਾਂ
ਪਈਆਂ ਨੇ,
ਸਾਰੀਆਂ ਪਈਆਂ ਨੇ।
ਇੱਕ ਪਈ ਆ
ਜਿਹੜੀ ਗੁਲਾਬੀ ਜਿਹੀ ਸੀਗੀ ਪਹਿਲਾਂ ਵਾਲੀ, ਜਿਹੜੀ ਯੈਲੋ ਕਲਰ ਦੀ ਸੀਗੀ,
ਗੁਲਾਬੀ ਦੀ, ਉਹ ਵੀ ਪਈ ਆ। ਨਾ, ਉਹ ਨਹੀਂ, ਉਹ ਤਾਂ ਦਾਦੂ ਵੀ ਨਹੀਂ, ਦਾਦੂ ਨੇ ਵੀ ਨਹੀਂ ਲੱਭੀ ਹੈਗੀ।
ਬਲੈਕ ਕਲਰ ਵਾਲੀ, ਬਲੈਕ ਕਲਰ ਵਾਲੀ ਜਿਹੜੀ ਕੋਠੇ 'ਤੇ ਪਈ ਹੁੰਦੀ ਸੀ ਉੱਪਰ, ਉਹ
ਉਹ ਪਤਾ ਨਹੀਂ ਕਿੱਧਰ ਆ। ਹਾਂ।
ਉਹ ਤਾਂ ਕਦੀਆਂ ਵੇਚੀਆਂ ਬੁੱਚੀਆਂ ਨੇ ਇਹਨਾਂ ਨੇ।
ਉਹ ਚੱਲ ਸੁਖਮਨ ਨੂੰ ਦੇ ਦਿੰਦੇ ਇੱਕ, ਇੱਕ ਕੀਰਤਨ ਨੂੰ ਦੇ ਦਿੰਦਾ।
ਹਰਮਨ ਨੂੰ ਚੀਜ਼ ਬਹੁਤ ਮਿਲਦੀ ਪਰ ਹਰਮਨ ਸੰਭਾਲਦਾ ਨਹੀਂ।
ਵੇਚ ਕੇ ਵੀ ਕੀ ਕਰਨਾ, ਵੇਚ ਕੇ ਕਿੰਨੇ ਕੁ ਦੀ ਆ ਜਾਂਦੀ ਹੈ।
ਹਾਂ, ਅਗਲੇ ਨੇ ਦਸ ਰੁਪਏ ਚ ਨਹੀਂ ਰੱਖਣੀ।
ਇੱਕ ਕੀ ਹਾਂ, ਇੱਕ ਇਹ ਨੂੰ ਦੇ ਦਿੰਦੇ, ਇੱਕ ਉਹਨੂੰ ਦੇ ਦਿੰਦੇ, ਚੱਲ ਚਲਾ ਲੈਂਦੇ।
ਆਪ ਹੀ ਮੋਡੀਫਾਈ ਕਰਕੇ ਚਲਾਈ ਜਾਂਦੇ।
ਹਾਂ, ਇਹੋ ਜਿਹੇ ਬੰਦੇ ਦੇਖ ਲੈ ਸੁਖਮਨ, ਇਹ ਬੰਦਾ ਖਰਾਬ ਆ ਇਹ, ਹਨਾ।
ਜਦੋਂ ਅਸੀਂ ਛੋਟੇ ਹੁੰਦੇ ਸੀ, ਇੱਕ ਸਾਈਕਲੀ ਤੋਂ ਅਸੀਂ ਦਸ ਪੰਦਰਾਂ ਜਣਿਆਂ ਨੇ ਸਾਈਕਲੀ ਸਿੱਖੀ ਸੀ, ਇੱਕ ਸਾਈਕਲੀ ਸੀ ਜਿਹਤੋਂ ਸਿੱਖੀ ਸੀ।
ਜਦ ਕਿੱਥੇ ਮਿਲਦੀ ਹੁੰਦੀ ਸੀ ਚੀਜ਼,
ਜਦੋਂ ਮਿਲਦੀ ਨਹੀਂ ਸੀ, ਇੱਕ ਸਾਈਕਲੀ ਤੋਂ ਸਾਰੇ ਜਵਾਕਾਂ ਨੇ ਸਿੱਖੀ ਸੀਗੀ।
ਹਮ, ਜਾਂ ਕਿਤੇ ਚੀਜ਼ ਮਿਲਦੀ ਸੀ।
ਹੁਣ ਤਾਂ ਹਰਮਨ ਇੰਨਾ, ਹਜੇ ਹਰਮਨ ਹੋਰ ਕੁਛ ਕਹਿੰਦਾ ਸੀ।